ਇੱਕ November ਯਾਨੀ ਕਿ ਪੰਜਾਬ ਡੇ। ਇਸ ਦਿਨ ਕਈ ਤਰ੍ਹਾਂ ਦੇ ਸਮਾਗਮ ਹੁੰਦੇ ਨੇ, ਖੁਸ਼ੀ ਦੇ ਤੌਰ ਤੇ ਲੋਕ ਮਨਾਉਂਦੇ ਨੇ, ਪਰ ਕੀ ਇਹ ਇੱਕ November ਪੰਜਾਬ ਲਈ ਖੁਸ਼ੀ ਵਾਲਾ ਦਿਨ ਹੈ ਜਾਂ ਇੱਕ ਦਰਦ ਭਰੀ ਕਹਾਣੀ ਹੈ ਜੋ ਸ਼ਾਇਦ ਕਦੇ ਮਹਿਸੂਸ ਜਾਂ ਤੇ ਕੀਤੀ ਨਹੀਂ ਗਈ ਜਾਂ ਹੋਣ ਨਹੀਂ ਦਿੱਤੀ ਗਈ? ਸਤਿ ਸ਼੍ਰੀ ਅਕਾਲ, ਮੈਂ ਹਾਂ Navneet Singh Wadhwa ਤੇ ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ November ਯਾਨੀ ਕਿ ਪੰਜਾਬ ਦਿਵਸ, ਹਰ ਸਾਲ ਅਸੀਂ ਇਸ ਦਿਨ ਨੂੰ ਖੁਸ਼ੀ ਨਾਲ ਮਨਾਉਂਦੇ ਹਾਂ, ਝੰਡੇ ਲਹਿਰਾਉਂਦੇ ਹਾਂ, ਸਮਾਗਮ ਕਰਨੇ ਹਾਂ, ਪਰ ਕੀ ਅਸੀਂ ਕਦੇ ਸੋਚਿਆ ਕਿ ਇਸ ਦਿਨ ਦੇ ਪਿੱਛੇ ਇੱਕ ਦਰਦ ਭਰੀ ਕਹਾਣੀ ਵੀ ਹੈ? ਇਹ ਦਿਨ ਸਿਰਫ ਜਸ਼ਨ ਦਾ ਨਹੀਂ, ਇੱਕ ਜ਼ਖਮ ਦੀ ਯਾਦ ਦਾ ਦਿਨ ਵੀ ਹੈ, ਕਿਉਂਕਿ ਇਸ ਦਿਨ ਇੱਕ ਨਵਾਂ ਪੰਜਾਬ ਤਾਂ ਜਨਮਿਆ ਸੀ, ਪਰ ਇੱਕ ਪੁਰਾਣਾ ਪੰਜਾਬ ਹਮੇਸ਼ਾ ਲਈ ਖਤਮ ਹੋ ਗਿਆ ਸੀ। ਕਦੇ ਇਹ ਧਰਤੀ ਹਿੰਦੁਸਤਾਨ ਦਾ ਸਭ ਤੋਂ ਵੱਡਾ ਸੂਬਾ ਸੀ। ਲਾਹੌਰ ਤੋਂ ਲੈ ਕੇ ਸ਼ਿਮਲਾ ਤੱਕ, ਮੁਲਤਾਨ ਤੋਂ ਲੈ ਕੇ ਅੰਮ੍ਰਿਤਸਰ ਤੱਕ, ਇਹ ਧਰਤੀ ਕੇਵਲ ਇੱਕ ਨਕਸ਼ੇ ਦਾ ਹਿੱਸਾ ਨਹੀਂ ਸੀ, ਇਹ ਇੱਕ ਸੱਭਿਆਚਾਰ ਸੀ, ਇੱਕ ਜ਼ਿੰਦਗੀ ਸੀ। ਇੱਥੇ ਲੋਕ ਧਰਮਾਂ ਵਿੱਚ ਨਹੀਂ, ਮਨੁੱਖਤਾ ਵਿੱਚ ਰਹਿੰਦੇ ਸਨ। ਸਿੱਖ, ਹਿੰਦੂ, ਮੁਸਲਮਾਨ ਸਭ ਇੱਕ ਦੂਜੇ ਦੇ ਮੇਲੇ ਵਿੱਚ ਸ਼ਾਮਲ ਹੁੰਦੇ, ਇੱਕ ਦੂਜੇ ਦੇ ਦੁੱਖ ਸੁੱਖ ਸਾਂਝੇ ਕਰਦੇ। ਲਾਹੌਰ ਦੇ ਬਾਜ਼ਾਰਾਂ ਵਿੱਚ ਪੰਜਾਬੀ ਬੋਲੀ ਦੀ ਰੌਣਕ ਹੁੰਦੀ ਸੀ। ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਇੱਕ ਅਜਿਹੀ ਖੁਸ਼ਬੂ ਹੁੰਦੀ ਸੀ ਜੋ ਸਭ ਨੂੰ ਇੱਕ ਕਰਦੀ ਸੀ। ਪਰ ਉੱਨੀ ਸੌ ਸੰਤਾਲੀ ਆਇਆ ਤੇ ਸਭ ਕੁਝ ਬਦਲ ਗਿਆ। ਆਜ਼ਾਦੀ ਮਿਲੀ, ਪਰ ਉਸ ਆਜ਼ਾਦੀ ਦੀ ਕੀਮਤ ਪੰਜਾਬ ਨੇ ਸਭ ਤੋਂ ਵੱਧ ਚੁਕਾਈ। ਪੰਜਾਬ ਦਾ ਦਿਲ ਲਾਹੌਰ ਪਾਰ ਚਲਾ ਗਿਆ, ਘਰ ਛੱਡੇ ਗਏ, ਮੰਦਰ ਮਸਜਿਦ ਸੁੰਨੇ ਹੋ ਗਏ, ਗਲੀਆਂ ਵਿੱਚ ਖੂਨ ਵਗਿਆ। ਕੌਮਾਂ ਜਿਹੜੀਆਂ ਸਦੀਆਂ ਤੋਂ ਇਕੱਠੇ ਰਹਿੰਦੀਆਂ ਸਨ, ਇੱਕ ਦੂਜੇ ਦੀਆਂ ਦੁਸ਼ਮਣ ਬਣ ਗਈਆਂ। ਟ੍ਰੇਨਾਂ ਭਰ ਕੇ ਆਈਆਂ, ਪਰ ਉਹਨਾਂ ਵਿੱਚ ਲੋਕ ਨਹੀਂ ਸਨ, ਸਿਰਫ ਲਾਸ਼ਾਂ ਸਨ। ਇਹ ਸੀ ਵੰਡ ਦਾ ਪੰਜਾਬ, ਜਿਸ ਨੇ ਆਪਣੀ ਰੂਹ ਦਾ ਅੱਧਾ ਹਿੱਸਾ ਖੋ ਦਿੱਤਾ ਸੀ। ਇਹ ਸਿਰਫ ਇੱਕ ਜ਼ਮੀਨ ਦੀ ਵੰਡ ਨਹੀਂ ਸੀ, ਇੱਕ ਸੱਭਿਆਚਾਰ ਦਾ ਛੀਨਾ ਜਾਣਾ ਸੀ। ਪਰ ਲੋਕਾਂ ਨੇ ਹਾਰ ਨਹੀਂ ਮੰਨੀ। ਉਜੜੇ ਹੋਏ ਪਰਿਵਾਰਾਂ ਨੇ ਦੁਬਾਰਾ ਖੇਤ ਜੋੜੇ, ਘਰ ਬਣਾਏ, ਗੁਰੂ ਘਰ ਬਣਾਏ ਤੇ ਆਪਣੀ ਮਿੱਟੀ ਨਾਲ ਮੁਹੱਬਤ ਮੁੜ ਜਗਾਈ। ਪਰ ਇਸ ਸਾਰੇ ਦਰਦ ਦੇ ਦਰਮਿਆਨ ਇੱਕ ਨਵੀਂ ਲੜਾਈ ਜੰਮ ਰਹੀ ਸੀ, ਪੰਜਾਬੀ ਭਾਸ਼ਾ ਤੇ ਪਛਾਣ ਦੀ ਲੜਾਈ। ਉੱਨੀ ਸੌ ਛਪੰਜਾ ਵਿੱਚ ਜਦੋਂ ਦੇਸ਼ ਦੇ ਸੂਬੇ ਭਾਸ਼ਾ ਦੇ ਆਧਾਰ ਤੇ ਵੰਡੇ ਗਏ, ਪੰਜਾਬ ਨੇ ਵੀ ਆਪਣਾ ਹੱਕ ਮੰਗਿਆ ਕਿ ਸਾਨੂੰ ਪੰਜਾਬੀ ਸੂਬਾ ਚਾਹੀਦਾ। ਇਹ ਮੰਗ ਸਿਰਫ ਪ੍ਰਸ਼ਾਸਨਿਕ ਨਹੀਂ ਸੀ, ਇਹ ਮਾਣ ਤੇ ਅਸਤਿਤਵ ਦੀ ਗੱਲ ਸੀ। ਪਰ ਇਸ ਮੰਗ ਦਾ ਵਿਰੋਧ ਹੋਇਆ।
ਹਰਿਆਣਾ ਦੇ ਲੋਕਾਂ ਨੇ ਕਿਹਾ ਕਿ ਅਸੀਂ ਹਿੰਦੀ ਭਾਸ਼ੀ ਹਾਂ। ਹਿਮਾਚਲ ਨੇ ਕਿਹਾ ਅਸੀਂ ਪੰਜਾਬ ਦਾ ਹਿੱਸਾ ਨਹੀਂ, ਤੇ ਕੇਂਦਰ ਸਰਕਾਰ ਹਮੇਸ਼ਾ ਦੀ ਤਰ੍ਹਾਂ ਡਰੀ ਹੋਈ ਸੀ ਕਿ ਕਿਤੇ ਇਹ ਮਸਲਾ ਧਾਰਮਿਕ ਨਾ ਬਣ ਜਾਏ। ਪਰ ਅਕਾਲੀ ਦਲ ਨੇ, ਪੰਜਾਬੀ ਜ਼ੁਬਾਨ ਨਾਲ ਜੁੜੇ ਲੱਖਾਂ ਲੋਕਾਂ ਨੇ ਇਹ ਮੰਗ ਨੂੰ ਜ਼ਿੰਦਾ ਰੱਖਿਆ। ਲੰਬੇ ਮੋਰਚੇ ਲੱਗੇ, ਸੈਂਕੜੇ ਗ੍ਰਿਫਤਾਰੀਆਂ ਹੋਈਆਂ ਤੇ ਕਈ ਜਾਨਾਂ ਵੀ ਗਈਆਂ। ਔਰ ਆਖਰਕਾਰ ਉੱਨੀ ਸੌ ਛਿਆਹਠ ਵਿੱਚ ਸਰਕਾਰ ਨੇ ਨਵਾਂ ਨਕਸ਼ਾ ਬਣਾਇਆ। ਪੰਜਾਬ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ: ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼। ਤੇ ਚੰਡੀਗੜ੍ਹ, ਜੋ ਸਾਡਾ ਮਾਣ ਸੀ, ਸਾਡਾ ਸੁਪਨਾ ਸੀ, ਉਹ ਬਣ ਗਿਆ ਇੱਕ ਵਿਵਾਦ ਦਾ ਕੇਂਦਰ, ਨਾ ਪੂਰਾ ਸਾਡਾ ਤੇ ਨਾ ਪੂਰਾ ਉਹਨਾਂ ਦਾ। ਇਸ ਤਰ੍ਹਾਂ ਇੱਕ November ਉੱਨੀ ਸੌ ਛਿਆਹਠ ਨੂੰ ਜਦੋਂ ਨਵਾਂ ਪੰਜਾਬ ਜਨਮ ਲੈ ਰਿਹਾ ਸੀ, ਉਸ ਵੇਲੇ ਪੁਰਾਣੇ ਪੰਜਾਬ ਦੀਆਂ ਯਾਦਾਂ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਬਣ ਕੇ ਰਹਿ ਗਈਆਂ। ਲੋਕ ਖੁਸ਼ ਵੀ ਸਨ ਤੇ ਉਦਾਸ ਵੀ। ਕਿਸੇ ਨੇ ਕਿਹਾ ਹੁਣ ਪੰਜਾਬੀ ਭਾਸ਼ਾ ਨੂੰ ਆਪਣੀ ਪਛਾਣ ਮਿਲੇਗੀ। ਕਿਸੇ ਨੇ ਕਿਹਾ ਅਸੀਂ ਮੁੜ ਵੰਡੇ ਗਏ। ਇੱਕ ਰਾਜ ਦਾ ਜਨਮ ਹੋਇਆ, ਪਰ ਉਹ ਜਨਮ ਨਾਲ ਹੀ ਇੱਕ ਹੋਰ ਜ਼ਖਮ ਲੱਗਾ। ਇਹੋ ਜ਼ਖਮ ਹੈ ਜੋ ਅੱਜ ਵੀ ਚੰਡੀਗੜ੍ਹ ਦੇ ਮਾਮਲੇ ਵਿੱਚ, ਪਾਣੀਆਂ ਦੇ ਲੜਾਈ ਵਿੱਚ ਤੇ ਮਨੁੱਖੀ ਦਿਲਾਂ ਵਿੱਚ ਜ਼ਿੰਦਾ ਹੈ। ਪਰ ਇਸ ਸਾਰੇ ਦਰਦ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ। ਇਸ ਧਰਤੀ ਨੇ ਹਰ ਵਾਰ ਖੁਦ ਨੂੰ ਦੁਬਾਰਾ ਖੜ੍ਹਾ ਕੀਤਾ। ਹਰੇ ਖੇਤਾਂ ਵਿੱਚ ਸੋਹਣਾ ਸੁਨਹਿਰਾ ਅੰਨ ਵਰ ਗਿਆ। ਸਿੱਖੀ ਦੇ ਮੂਲਾਂ ਨੇ ਦੁਨੀਆ ਭਰ ਵਿੱਚ ਰੋਸ਼ਨੀ ਫੈਲਾਈ ਤੇ ਪੰਜਾਬ ਨੇ ਭਾਰਤ ਦੀ ਰੀੜ੍ਹ ਦੀ ਹੱਡੀ ਬਣ ਕੇ ਆਪਣਾ ਕਿਰਦਾਰ ਨਿਭਾਇਆ। ਪਰ ਇੱਕ ਸਵਾਲ ਅੱਜ ਵੀ ਖੜ੍ਹਾ ਹੈ ਕਿ ਅਸੀਂ ਸੱਚਮੁੱਚ ਇੱਕ ਹੋਏ? ਕੀ ਅਸੀਂ ਉਸ ਏਕਤਾ ਨੂੰ ਸਮਝਿਆ ਜਿਸ ਲਈ ਇਹ ਧਰਤੀ ਜਾਣੀ ਜਾਂਦੀ ਸੀ? ਇੱਕ November ਦਾ ਦਿਨ ਸਾਨੂੰ ਸਿਰਫ ਇਤਿਹਾਸ ਨਹੀਂ ਦੱਸਦਾ, ਇਹ ਸਾਨੂੰ ਦਰਪਣ ਦਿਖਾਉਂਦਾ ਹੈ ਜਿੱਥੇ ਅਸੀਂ ਆਪਣੀ ਪਛਾਣ ਵੇਖ ਸਕਦੇ ਹਾਂ। ਇਹ ਦਿਨ ਸਿਰਫ ਤਿਉਹਾਰ ਨਹੀਂ, ਸਮਝ ਦਾ ਦਿਨ ਹੈ। ਜਦੋਂ ਅਸੀਂ ਯਾਦ ਕਰੀਏ ਕਿ ਉਹ ਸਭ ਜਿਹੜੇ ਉਜੜੇ, ਉਹ ਜਿਹੜੇ ਲੜੇ ਤੇ ਉਹ ਜਿਹੜੇ ਸੁਪਨੇ ਲੈ ਕੇ ਚਲੇ ਗਏ ਕਿ ਇੱਕ ਦਿਨ ਇਹ ਧਰਤੀ ਦੁਬਾਰਾ ਏਕਤਾ ਦੀ ਮਿਸਾਲ ਬਣੇਗੀ। ਅੱਜ ਦਾ ਪੰਜਾਬ ਛੋਟਾ ਹੈ, ਪਰ ਇਸ ਦੀ ਰੂਹ ਵੱਡੀ ਹੈ। ਇਹ ਰੂਹ ਗੁਰਬਾਣੀ ਦੀ ਹੈ, ਮਿਹਨਤ ਦੀ ਹੈ ਤੇ ਸ਼ਾਨ ਦੀ ਹੈ। ਅੱਜ ਜਦੋਂ ਅਸੀਂ ਪੰਜਾਬ ਦਿਵਸ ਮਨਾਉਂਦੇ ਹਾਂ, ਸਾਨੂੰ ਇਹ ਸਮਝਣਾ ਚਾਹੀਦਾ ਕਿ ਇਹ ਦਿਨ ਸਿਰਫ ਖੁਸ਼ੀ ਦਾ ਨਹੀਂ, ਇੱਕ ਜ਼ਿੰਮੇਵਾਰੀ ਦਾ ਵੀ ਦਿਨ ਹੈ। ਸਾਡੀ ਜ਼ਿੰਮੇਵਾਰੀ ਆਪਣੇ ਇਤਿਹਾਸ ਨੂੰ ਯਾਦ ਰੱਖਣ ਦੀ, ਆਪਣੇ ਵੰਡੇ ਹੋਏ ਹਿੱਸਿਆਂ ਨੂੰ ਸਮਝਣ ਦੀ ਤੇ ਆਪਣੇ ਨਵੇਂ ਪੰਜਾਬ ਨੂੰ ਸੱਚਮੁੱਚ ਨਵਾਂ ਬਣਾਉਣ ਦੀ। ਇਸ ਦਿਨ ਦੀ ਖਾਮੋਸ਼ੀ ਵਿੱਚ ਹੀ ਇੱਕ ਆਵਾਜ਼ ਹੈ, ਉਹ ਆਵਾਜ਼ ਜੋ ਕਹਿੰਦੀ ਹੈ, ਪੰਜਾਬ ਸਿਰਫ ਇੱਕ ਸੂਬਾ ਨਹੀਂ, ਇੱਕ ਜਜ਼ਬਾ ਹੈ। ਇਹ ਜਜ਼ਬਾ ਹਿੰਮਤ ਦਾ ਹੈ, ਏਕਤਾ ਦਾ ਹੈ ਤੇ ਆਪਣੇ ਮੂਲਾਂ ਨਾਲ ਜੁੜੇ ਰਹਿਣ ਦਾ ਹੈ।
ਤਾਂ ਜਦੋਂ ਅਸੀਂ ਇੱਕ November ਨੂੰ ਪੰਜਾਬ ਦਿਵਸ ਮੁਬਾਰਕ ਕਹੋ, ਤਾਂ ਇਹ ਵੀ ਯਾਦ ਰੱਖੋ ਕਿ ਇਹ ਦਿਨ ਸਿਰਫ ਜਨਮ ਦਾ ਨਹੀਂ, ਜ਼ਖਮ ਦਾ ਵੀ ਹੈ। ਇਹ ਦਿਨ ਸਾਡੀ ਸ਼ੁਰੂਆਤ ਦਾ ਵੀ ਹੈ ਤੇ ਸਾਡੀ ਕਹਾਣੀ ਦਾ ਵੀ ਹੈ। ਇੱਕ ਕਹਾਣੀ ਜੋ ਸਦੀਆਂ ਤੋਂ ਪੰਜਾਬ ਦੀ ਮਿੱਟੀ ਵਿੱਚ ਲਿਖੀ ਗਈ ਹੈ ਤੇ ਅਜੇ ਵੀ ਹਰ ਹਵਾ ਦੇ ਝੋਂਕੇ ਨਾਲ ਸੁਣਾਈ ਦਿੰਦੀ ਹੈ। ਪੰਜਾਬ ਦਿਵਸ ਦੀ ਸੱਚੀ ਵਧਾਈ ਉਸੇ ਨੂੰ ਜਿਹੜਾ ਇਸ ਮਿੱਟੀ ਦਾ ਦਰਦ ਵੀ ਸਮਝਦਾ ਹੈ ਤੇ ਇਸ ਮਿੱਟੀ ਦਾ ਮਾਣ ਵੀ।